ਹਾਂਜੀ ਲੋਕੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਗੋਰਾ ਬੱਚਾ ਠੀਕ ਹੋ ਗਿਆ ਸੀਗਾ ਕੱਲ੍ਹ ਹੀ, ਠੀਕ ਹੈ, ਤੇ ਅੱਜ ਸਕੂਲ ਚਲੇ ਗਿਆ ਹੈਗਾ। ਤੇ ਮੈਂ ਹੁਣ ਸਵੇਰੇ ਆਈ ਹੈਗੀ ਗੋਰੇ ਬੀਬੀ ਭਾਪੇ ਦੇ ਘਰ ਕੰਮ ਕਰਨ ਦੇ ਲਈ, part,_ਟਾਈਮ ਦੇ ਲਈ, ਤੇ ਫਿਰ ਉੱਥੇ ਜਾਊਂਗੀ, ਫਿਰ ਆਪਣੀ ਬਾਰਾਂ ਵਾਲੀ ਜੋਬ ਤੇ ਉੱਥੇ ਜਾਊਂਗੀ, ਠੀਕ ਹੈ। ਮੈਂ ਰੱਖ ਦਿੱਤੀਆਂ ਇੱਥੇ ਛਤਰੀਆਂ ਆਪਣੀਆਂ, ਫਿਰ ਮੈਂ ਚੱਕਦੀ ਹਾਂ ਆਪਾਂ ਬਿਲ ਮਾਰ ਤੇ ਮੈਂ ਆਪਣੀਆਂ ਛਤਰੀਆਂ ਰੱਖੀਆਂ ਗੋਰੇ ਭਾਜੀ ਦੀ ਆ ਤੇ ਉਹ ਮੇਰੀ ਆ, ਠੀਕ ਹੈ। ਇੱਥੇ ਬਾਅਦ ਚ ਕੰਮ ਕਰਨ ਆਉਣਾ ਆ, ਪਹਿਲਾਂ ਮੈਂ ਬੀਬੀ ਪਾਪੇ ਦੇ ਚੱਲ ਜਾਵਾਂ। Kalimera, good morning, how are you? ਹਾਂਜੀ ਲੋਕਾਂ ਜੀ, ਮੈਂ ਆਪਣੀ part,_ਟਾਈਮ ਦੀ ਜੋਬ ਤੋਂ ਆ ਗਈ ਸੀ ਬੀਬੀ ਪਾਪੇ ਦੇ ਘਰੋਂ ਕੰਮ ਕਰਕੇ, ਤੇ ਆਹ ਬੀਬੀ ਨੇ ਚੋਕਲੇਟਸ ਦਿੱਤੀਆਂ ਹੈਗੀਆਂ ਤੇ ਆਹ ਬੀਬੀ ਨੇ ਡੰਡਲ ਤੇ ਕੌਫੀ ਦੇ ਨਾਲ ਮੈਨੂੰ ਦਿੱਤੇ ਸੀਗੇ ਇਸ ਪੀਣ ਨੂੰ, ਖਾਣ ਨੂੰ, ਸੋਰੀ, ਠੀਕ ਹੈ। ਸੋ ਇਹ ਮੈਂ ਖਾਧੇ ਨਹੀਂ ਹੈਗੇ ਤੇ ਮੈਂ ਵਾਪਸ ਲੈ ਆਈ, ਠੀਕ ਹੈ। ਮੈਂ ਕਿਹਾ ਮੇਰੇ ਕੋਲ ਟਾਈਮ ਹੈ ਨਹੀਂ, ਇੱਥੇ ਬੈਠ ਕੇ ਖਾਣਾ ਪੈਣਾ, ਕਿੰਨਾ ਟਾਈਮ ਲੱਗ ਜਾਣਾ ਨਾ, ਮੈਨੂੰ ਆਪਣੇ ਕੰਮ ਦਾ ਰਹਿੰਦਾ ਹੈ। ਤੇ ਤਿੰਨ ਘੰਟੇ ਲਾਏ ਸੀਗੇ ਤੇ ਵੀਹ ਯੂਰੋ ਮਿਲੇ ਹੈਗੇ ਆ, ਕਿਉਂਕਿ ਛੇ ਯੂਰੋ ਇੱਕ ਘੰਟੇ ਦੇ ਛੇ ਯੂਰੋ ਆ, ਠੀਕ ਹੈ। ਵਿਚਾਰੇ ਨੇ ਦੋ ਯੂਰੋ ਵੱਧ ਦਿੱਤੇ, ਉੱਦਾਂ ਤਾਂ ਅਠਾਰਾਂ ਯੂਰੋ ਬਣਦੇ ਆ, ਬਟ ਦੋ ਯੂਰੋ ਵੱਧ ਦਿੱਤੇ ਆ ਵਿਚਾਰੇ, ਨਾਈਸ ਆ, ਰੱਬ ਇਹਨਾਂ ਨੂੰ ਹੋਰ ਦੇਵੇ, ਠੀਕ ਹੈ। ਸੋ ਲੋਕੋ ਜੀ, ਹੁਣ ਮੈਂ ਕਰਨ ਲੱਗੀ ਆ ਕੰਮ ਸ਼ੁਰੂ, ਠੀਕ ਹੈ। I don't know. ਤੇ ਆਹ ਗੋਰਾ ਭਾਜੀ ਲੈ ਕੇ ਗਿਆ ਹੈਗਾ, please make chicken with rice for boys, chicken breast in the fridge, please make a, ਹਾਂ, I don't know ਕਿਆ ਲਿਖਿਆ। ਤੇ ਭਾਜੀ ਕਹਿੰਦਾ ਹੈ ਕਿ ਚਿਕਨ ਬਣਾਉਣਾ ਹੈਗਾ ਆ, ਬੱਚਿਆਂ ਦੇ ਲਈ ਚਿਕਨ ਬਣਾਉਣਾ ਹੈਗਾ ਆ, ਤੇ ਜ਼ਿਆਦਾ ਆਇਲ ਨਹੀਂ ਪਾਣਾ ਹੈਗਾ, ਬਸ ਚਿਕਨ ਦੇ ਵਿੱਚ ਇੱਦਾਂ ਬਸ ਸਪਰੇਅ ਮਾਰਨਾ ਆ। I don't know ਇਹਨਾਂ ਦੇ ਕਿਆ ਕੰਮ ਹੈ ਕਿਆ ਨਹੀਂ, ਠੀਕ ਹੈ। ਸੋ ਬਸ ਥੋੜਾ, ਚਲੋ ਆਪਾਂ ਮਤਲਬ ਥੋੜੇ ਆਇਲ 'ਚ ਹੀ ਖਾਣਾ ਬਣਾਉਣਾ ਹੈ, ਜਸਟ ਓਨਲੀ ਸਪਰੇਅ ਹੀ ਪਾਣਾ ਹੈ ਉੱਪਰ ਚਿਕਨ ਦੇ ਮਾੜਾ ਮੋਟਾ, ਬਾਕੀ ਦੇਖਦੇ ਹਾਂ, ਠੀਕ ਹੈ। ਉਹ ਤਾਂ ਮੈਂ ਆਪਣੇ ਹਿਸਾਬ ਦੇ ਨਾਲ ਬਣਾ ਲੂੰਗੀ। ਚਲੋ ਠੀਕ ਹੈ ਲੋਕੋ ਜੀ, ਜਲਦੀ ਜਲਦੀ ਕੁਕਿੰਗ ਕਰ ਲਈਏ, ਠੀਕ ਹੈ, ਕਿਉਂਕਿ ਟਾਈਮ ਹੋ ਗਿਆ ਹੈਗਾ ਤੇ ਬਾਹਰ ਬਾਰਿਸ਼ ਵੀ ਬਹੁਤ ਪੈਂਦੀ ਆ ਤੇ ਕੱਲ੍ਹ ਦੀ ਇੱਦਾਂ ਪਈ ਜਾਂਦੀ, ਸ਼ੁਕਰ ਆ ਮਾੜੀ ਮੋਟੀ ਤੇ ਹੋਰ ਜ਼ਿਆਦਾ ਠੰਡ ਹੋਈ, ਕਿਉਂਕਿ ਨਹੀਂ ਤਾਂ ਗਰਮੀ ਤਾਂ ਬਸ ਨੇੜੇ ਆ ਗਈ ਆ, ਗਰਮੀ ਨੇ ਤਾਂ ਬਹੁਤ ਅੱਗ ਕੱਢਣੀ ਆ, ਠੀਕ ਹੈ। ਤੇ ਹੁਣ ਫਿਰ ਮੈਂ ਆਪਣਾ ਨਿਸ਼ਾਨਾ ਮਾੜਾ ਜਿਹਾ ਬਹਿੰਦੀ ਹਾਂ, ਰੈਸਟ ਕਰਦੀ ਹਾਂ, ਠੀਕ ਹੈ। ਚਲੋ ਆਪਾਂ ਪਹਿਲਾਂ ਸਟਾਰਟ ਕਰ ਦਈਏ ਕੁਕਿੰਗ ਹੈਗਾ। ਤੇ ਹੁਣ ਮੈਂ ਵੀਹ ਕੁ ਮਿੰਟ ਰੈਸਟ ਕਰੂੰਗੀ, ਠੀਕ ਹੈ। ਤੇ ਕੱਪੜੇ ਵੀ ਧੋ ਗਏ ਹੈਗੇ ਆ, ਉਹ ਕੱਲ੍ਹ ਵਾਲੇ ਆ, ਉਹ ਥੋੜ੍ਹੇ ਜਿਹੇ ਆ ਦਾ ਬਸ ਦੋ ਚਾਰ ਕੀ ਆ, ਉਹਨਾਂ ਨੂੰ ਥੋੜ੍ਹੀ ਜਿਹੀ ਆਇਰਨ ਕਰੂੰਗੀ, ਬਸ ਦੋ ਚਾਰ ਹੀ ਆ। ਮੈਨੂੰ ਲੱਗਦਾ ਨਹੀਂ ਕਿ ਮੈਂ ਆਇਰਨ, ਹਾਂ ਕੱਲ੍ਹ ਮੈਂ ਇੱਥੇ ਆਉਣਾ ਨਹੀਂ, ਕੱਲ੍ਹ ਮੈਂ ਫਰਾਈਡੇ ਉੱਥੇ ਜਾਣਾ ਤੇ ਕੱਲ੍ਹ ਨੂੰ ਮੈਂ ਬਹੁਤ ਬਿਜ਼ੀ ਹੋਣਾ ਆ। ਰੱਬ ਦੀ ਕਿਰਪਾ ਨਾਲ ਬਿਜ਼ੀ ਰੱਖੇ ਹਨਾ, ਕਿਉਂਕਿ ਲਾਈਫ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਜਦੋਂ ਮੈਂ ਨਾ ਨਵੀਂ ਨਵੀਂ ਇਸ ਕੰਟਰੀ 'ਚ ਆਈ ਸੀ ਨਾ, ਜਿੱਥੇ ਮੇਰੇ ਪਹਿਲੇ ਇੰਪਲੋਇਰ ਸੀਗੇ, ਤੇ ਉਹ ਹਮੇਸ਼ਾ ਨਾ ਜਿੱਦਾਂ ਮੈਂ ਉਹਨਾਂ ਨੂੰ ਇੱਕ ਗੱਲ ਕਹਤੀ ਸੀ ਵੀ ਮੈਂ ਜ਼ਿਆਦਾ ਸ਼ਾਊਟ ਕੋਈ ਕਰੂਗਾ ਹਨਾ, ਜਾਂ ਮੇਰੇ ਨਾਲ ਕੋਈ ਗੁੱਸੇ ਹੋਊਗਾ, ਮੈਂ ਬਰਦਾਸ਼ਤ ਨਹੀਂ ਕਰ ਸਕਦੀ। ਮੈਂ ਉਹਨਾਂ ਨੂੰ ਇੱਕ ਵਾਰ ਇੱਕੋ ਹੀ ਗੱਲ ਕਹਤੀ ਸੀ ਵੀ ਜਿਹੜੇ ਟਾਸਕ ਹੁੰਦੇ ਆ ਤੁਸੀਂ ਮੈਨੂੰ ਆਪਣਾ ਕਾਪੀ 'ਤੇ ਲਿਖ ਕੇ ਦੇ ਦਿਆ ਕਰੋ, ਰਾਈਟ, ਮੈਂ ਅੰਡਰਸਟੈਂਡ ਕਰ ਲੈਂਦੀ ਹਾਂ, ਕਿਉਂਕਿ ਕਈ ਵੇਲੇ ਗੋਰਿਆਂ ਦੀ ਸਾਨੂੰ ਲੈਂਗੁਏਜ ਨਹੀਂ ਸਮਝ ਲੱਗਦੀ ਹੈਗੀ, ਗਰੀਕ ਜਾਂ ਗਰੀਕ ਜਾਂ ਇੰਗਲਿਸ਼ ਹੈ ਨਾ। ਸੋ ਕਿਉਂਕਿ ਸਾਡਾ ਫਲੋ ਹੀ ਇੱਦਾਂ ਦਾ ਹੁੰਦਾ ਆ ਹਨਾ, ਅਸੀਂ ਕਿਹੜੇ ਕਿਤੇ ਬਹੁਤ ਅੰਗਰੇਜ਼ੀ ਸਕੂਲਾਂ 'ਚ ਪੜ੍ਹਿਆ ਕਿ ਜਿਹੜਾ ਇਹਨਾਂ ਦਾ ਅੰਗਰੇਜ਼ੀ 'ਚ ਇੰਨੀਆਂ ਆਉਂਦੀਆਂ ਨਹੀਂ ਗੱਲਾਂ ਮਾਰਨੀਆਂ ਹੁੰਦੀਆਂ ਨਾ। ਸੋ ਆਈ ਮੀਨ, ਸੋ ਹਮੇਸ਼ਾ ਹੀ ਮੇਰੇ EMPLOYER ਨਾ, ਜਿਹੜੇ ਓਲਡ EMPLOYER ਸੀ, ਹਮੇਸ਼ਾ ਹੀ ਉਹਨਾਂ ਨੇ ਜਦੋਂ ਟਾਸਕ ਦੇਣੇ ਆ ਨਾ, ਇੱਕ ਪੇਪਰ ਪਰ, ਕਾਪੀ ਪਰ ਲਿਖ ਦੇਣੇ, ਠੀਕ ਹੈ। ਮਤਲਬ ਅੱਜ ਦਾ ਆਹ ਕਰਨਾ ਹੈ, ਆਹ ਕਰਨਾ, ਐਵਰੀ ਵੀਕ ਉਹ ਕਰਨਾ, ਹੈ ਨਾ। ਹਰ ਕੁਛ, ਮਤਲਬ ਸਾਰਾ ਕੁਛ ਹੈ ਨਾ। ਜਦੋਂ ਖਾਣਾ ਵੀ ਬਣਾਉਣਾ ਨਾ, ਹਮੇਸ਼ਾ ਉਹਨਾਂ ਨੇ ਮਤਲਬ ਲਿਖ ਕੇ ਦੇ ਦੇਣਾ, ਅੱਜ ਆਹ ਖਾਣਾ ਬਣਾਉਣਾ ਆ, ਆਹ ਲੂਣ ਪਾਉਣਾ ਆ, ਠੀਕ ਹੈ, ਆਹ ਪੋਟੈਟੋ ਇੰਨੇ ਪਾਣੇ ਆ, ਲਿਖ ਕੇ ਚੱਲ ਜਾਣਾ। ਆਪ ਤਾਂ ਉਹਨਾਂ ਨੇ ਜੋਬ 'ਤੇ ਚੱਲ ਜਾਂਦੇ ਸੀਗੇ, ਠੀਕ ਹੈ। ਉਸ ਟਾਈਮ ਤਾਂ ਹਮੇਸ਼ਾ ਹੀ ਡੇਲੀ ਜੋਬ 'ਤੇ ਚੱਲ ਜਾਂਦੇ ਸੀ ਜਿਹੜੀ ਗੋਰੀ ਬੀਬੀ ਸੀਗੀ। ਤੇ ਚਲੋ ਇੱਦਾਂ ਹੀ ਰਿਹਾ, ਇੰਨੇ ਸਾਲ ਦਾ ਪ੍ਰੋਸੀਜਰ ਇੱਦਾਂ ਚੱਲਦਾ ਰਿਹਾ, ਠੀਕ ਹੈ। ਸੋ ਸਟਿਲ ਮੈਂ ਕਿੰਨੇ ਸਾਲ ਹੋ ਗਏ ਮੈਨੂੰ ਇੱਥੇ, ਚੌਦਾਂ ਸਾਲ ਹੋ ਗਏ, ਹੈ ਨਾ। ਜਦੋਂ ਮੈਂ ਇਸ EMPLOYER ਦੇ ਘਰ ਵੀ ਆਈ ਹੈਗੀ ਆ, ਇਹਨਾਂ ਨੂੰ ਤਾਂ ਚਲੋ ਪਤਾ ਸੀਗਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, because cooking ਤਾਂ ਹੁਣ ਇੰਨੇ ਸਾਲ ਹੋ ਗਏ ਸੀਗੇ, ਕੁਕਿੰਗ ਤਾਂ ਮੈਨੂੰ ਆਉਂਦੀ ਸੀ। ਮੈਂ ਇਹਨਾਂ ਨੂੰ ਪਹਿਲੇ ਕਹਿਤਾ ਸੀ ਕਿ ਮੈਂ ਕੁਕਿੰਗ ਕਰੂੰਗੀ, ਕੁਕਿੰਗ ਮੇਰਾ ਫੇਵਰੇਟ ਵਰਕ ਹੈਗਾ ਹੈ ਨਾ, ਸੋ ਕੁਕਿੰਗ ਮੈਂ ਕਰੂੰਗੀ। ਤੇ ਫਿਰ ਇੱਥੇ ਗੋਰੇ ਭਾਜੀ ਨੇ ਡਿਸਾਈਡ ਕੀਤਾ ਕਿ ਮੈਂ ਮਤਲਬ ਤੈਨੂੰ ਜੋ ਵੀ ਖਾਣਾ ਬਣਾਇਆ ਖਾਣਾ ਬਣਾਇਆ ਕਰ ਕਰੂੰਗੀ ਨਾ, ਮੈਂ ਤੈਨੂੰ ਹਮੇਸ਼ਾ ਇੱਕ ਸਲਿੱਪ 'ਤੇ ਤੈਨੂੰ ਲਿਖ ਕੇ ਦੇ ਦਿਆ ਕਰੂੰਗਾ ਡੇਲੀ, ਜੋ ਜੋ ਕੁਛ ਵੀ ਤੂੰ ਬਣਾਉਣਾ ਹੁੰਦਾ ਹੈ, ਰਾਈਟ। ਤੇ ਹਮੇਸ਼ਾ ਹੀ ਇੱਥੇ ਵੀ ਗੋਰਾ ਭਾਜੀ ਹਮੇਸ਼ਾ ਇੱਦਾਂ ਹੀ ਪੇਪਰ ਪਰ ਲਿਖ ਕੇ ਚੱਲ ਜਾਂਦਾ ਆ। ਸੋ ਤੇ ਮਤਲਬ ਮੈਂ ਬਹੁਤ ਖੁਸ਼ ਹਾਂ, ਮੇਰੀ ਚੇਨ ਇੱਦਾਂ ਹੀ ਸ਼ੁਰੂ ਤੋਂ ਹੀ ਚੱਲੀ ਆ ਰਹੀ ਹੈ, ਹੈ ਨਾ, ਚੌਦਾਂ ਸਾਲ ਹੋ ਗਏ, ਕੋਈ ਝਿੜਕ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ। ਜਿੰਨਾ ਵੀ ਇਹਨਾਂ ਨੇ ਪਿਆਜ਼ ਰੱਖਣਾ ਜਾਂ ਕੁਛ ਵੀ ਪਾਉਣਾ ਆ, ਉਹ ਗੋਰਾ ਭਾਜੀ ਹਮੇਸ਼ਾ ਮਤਲਬ ਲਿਖ ਰੱਖ ਜਾਂਦਾ, ਲਿਖ ਕੇ ਵੀ ਚੱਲ ਜਾਂਦਾ ਤੇ ਆਲੂ ਪਿਆਜ਼ ਵੀ ਰੱਖ ਜਾਂਦਾ ਕਿ ਕਿੰਨੇ ਪਾਣੇ, ਕਿੰਨੇ ਨਹੀਂ, ਹੈ ਨਾ। ਸੋ ਇਹ ਗੱਲ ਦਾ ਮੈਨੂੰ ਬਹੁਤ ਹੀ ਪ੍ਰਾਊਡ ਫੀਲ ਹੁੰਦਾ ਹੈਗਾ ਹੈ, ਰੱਬ ਦਾ ਸ਼ੁਕਰੀਆ ਕਰਦੀ ਹਾਂ ਕਿ ਮੇਰਾ ਹਮੇਸ਼ਾ ਹੀ ਈਜ਼ੀ ਵੇ ਰਿਹਾ ਹੈ ਇਸ ਕੰਟਰੀ ਦੇ ਵਿੱਚ, ਐਂਡ ਅੱਗੇ ਵੀ ਪਰਮਾਤਮਾ ਕਰੇ ਮੇਰਾ ਈਜ਼ੀ ਈਜ਼ੀ ਵੇ ਹੋਵੇ ਲਾਈਫ ਦੇ ਵਿੱਚ, ਈਜ਼ੀ ਲਾਈਫ ਹੋਵੇ। ਸੋ ਮੈਂ ਕਈ ਵਾਰ ਇਹਨਾਂ ਗੱਲਾਂ ਨੂੰ ਬਹੁਤ ਸੋਚਦੀ ਹਾਂ, ਮੈਂ ਆਪਣੀ ਫੈਮਿਲੀ ਦੇ ਨਾਲ ਵੀ ਸ਼ੇਅਰ ਕਰਦੀ ਹਾਂ, ਆਪਣੇ ਫਰੈਂਡਸ ਸਰਕਲ ਦੇ ਨਾਲ, ਫਰੈਂਡਸ ਦੇ ਨਾਲ ਵੀ ਸ਼ੇਅਰ ਕਰਦੀ ਹਾਂ ਨਾ ਇਹ ਗੱਲਾਂ ਕਿ ਦੇਖੋ ਨਾ ਕਿੰਨੀ ਲਾਈਫ ਹੈ। ਕਈ ਲੋਕੀ ਤਰਸਦੇ ਆ, ਕਈ ਲੋਕੀ ਬਾਅਦ ਚੋਂ ਮੈਡਮ ਨੂੰ ਮੈਸੇਜ ਕਰਦੇ ਆ ਕਿ ਕੀ ਹੈ। ਮੈਂ ਕਦੇ ਵੀ ਨਹੀਂ, ਕਿਉਂਕਿ ਮੈਨੂੰ ਇੱਕ ਵਾਰ ਲਿਖ ਕੇ ਦੇ ਦੇਣਾ, that's it, ਮੈਂ ਸਮਝ ਜਾਂਦੀ ਹਾਂ ਕਿ ਹਾਂ ਆਹ ਕਰਨਾ, ਆਹ ਕਰਨਾ। ਸੋ ਮਤਲਬ ਮੇਰੇ ਲਈ ਬਹੁਤ ਗ੍ਰੇਟ ਟਾਈਮ ਰਿਹਾ ਹੈ ਇੰਨੇ ਇੰਨੇ ਸਾਲ। ਮੈਂ ਹਮੇਸ਼ਾ ਹੀ ਮੈਂ ਹਮੇਸ਼ਾ ਹੀ ਮਤਲਬ ਆਈ ਮੀਨ ਜਦੋਂ ਵੀ ਮੈਂ ਇਸ ਸਲਿੱਪ ਨੂੰ ਦੇਖਦੀ ਹਾਂ ਨਾ, ਮੇਰੇ ਮਤਲਬ ਮੈਨੂੰ ਓਲਡ EMPLOYER ਦੀ ਯਾਦ ਆਉਂਦੀ ਕਿ ਸਟਿਲ ਹਜੇ ਵੀ ਮੈਨੂੰ ਮਤਲਬ ਮਤਲਬ ਇੱਦਾਂ ਦੇ EMPLOYER ਮਿਲੇ ਆ ਜਿੱਥੇ ਲਿਖ ਕੇ ਚੱਲ ਜਾਂਦੇ ਆ। ਵਾਓ, ਹੈ ਨਾ, ਅਮੇਜ਼ਿੰਗ, ਮੇਰੇ ਲਈ ਤਾਂ ਅਮੇਜ਼ਿੰਗ ਹੈਗਾ। ਚਲੋ ਠੀਕ ਹੈ ਲੋਕੋ ਜੀ, ਫਿਰ ਆਪਾਂ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਕੱਪੜੇ ਸੁੱਕਣੇ ਪਾ ਲਈਏ, ਠੀਕ ਹੈ। ਤੇ ਫਿਰ ਬੱਚਿਆਂ ਨੂੰ ਸਕੂਲ ਤੋਂ ਬੱਚਿਆਂ ਨੇ ਆ ਜਾਣਾ, ਫਿਰ ਆਪਾਂ ਉਹਨਾਂ ਦੀ ਬੱਸ ਦੀ ਵੇਟ ਕਰਨੀ ਆ ਥੱਲੇ ਜਾ ਕੇ, ਚੱਲ ਆਪਾਂ ਬੱਚੇ ਵੀ ਲੈਣ ਜਾਣੇ ਆ, ਠੀਕ ਹੈ। ਤੇ ਪਲੀਜ਼ ਲੋਕੋ ਜੀ ਮੇਰੇ ਚੈਨਲ ਨੂੰ ਲਾਈਕ ਐਂਡ
ਲੋਕੋ ਜੀ, ਹੁਣ ਛੋਟੀ ਜਿਹੀ ਟੁਕੜੀ ਪਰ ਮੈਂ ਸਪਰੇਅ ਮਾਰਾਂ ਮਾੜਾ ਜਿਹਾ, ਇਹਨਾਂ ਦੇ ਵੀ ਕੁਛ ਨਹੀਂ ਹਾਲ। ਊਂ ਜਾ ਬਾਹਰ ਜਾ ਕੇ ਖਾਣਾ ਆ, ਘਰ ਬਿਮਾਰੀ ਪੈ ਜਾਂਦੀ ਹੈ ਇਹਨਾਂ ਨੂੰ ਗੋਰਿਆਂ ਨੂੰ, ਅਖੇ ਤੇਲ ਨਹੀਂ ਖਾਣਾ, ਮਰ ਜਾਣੇ।
ਹਾਂਜੀ ਲੋਕੋ ਜੀ, ਖਾਣਾ ਬਣ ਕੇ ਰੈਡੀ ਹੋ ਗਿਆ ਹੈਗਾ ਆ। ਤੇ ਆ ਰਾਈਸ ਹੈ, ਪਹਿਲਾਂ ਚਿਕਨ ਦਿਖਾਇਆ ਤੁਹਾਨੂੰ, ਤੇ ਆ ਹੈਗਾ ਕੀਨੂਆ। ਮੈਂ ਸਾ ਗੋਰੇ ਭਾਜੀ ਦੇ ਲਈ ਕੀਨੂਆ ਬਣਾਇਆ ਹੈਗਾ ਆ। ਤੇ ਬਸ ਹੁਣ ਆਪਾਂ ਠਹਿਰ ਕੇ ਬੱਚਿਆਂ ਨੂੰ ਲੈਣ ਜਾਂਦੇ ਆ। ਪੂਰਾ ਗੰਦ ਪੈ ਜਾਂਦਾ ਯਾਰ, ਪਤਾ ਨਹੀਂ ਕਿਉਂ ਰਾਈਸ ਦਾ ਪਾਣੀ ਜਿਹਾ ਡਿੱਗ ਪਿਆ ਪਿਆ ਹੈਗਾ। ਇਹੀ ਕੰਮ ਹੁੰਦਾ ਜਦ ਮੈਂ ਕੁਕਿੰਗ ਕਰਦੀ ਹਾਂ। ਹੁਣ ਤਾਂ ਮੈਂ ਕੁਕਿੰਗ ਬਹੁਤ ਸਵਾਦ ਦੀ ਕਰਦੀ ਹਾਂ, ਲੇਕਿਨ ਪਰ ਆ ਗੰਦ ਜਿਹਾ ਪੈ ਜਾਂਦਾ ਮੇਰੇ ਕੋਲੋਂ, ਪਤਾ ਨਹੀਂ ਕਿਉਂ ਲੋਕੋ ਜੀ। ਹਾਂਜੀ ਲੋਕੋ ਜੀ, ਹੁਣ ਮੈਂ ਗੈਸ ਨੂੰ ਕਲੀਨ ਕਰੂੰਗੀ। ਯਾਰ ਮੈਂ ਯਾਰ ਲੋਕੋ ਜੀ, ਮੈਂ ਨਾ ਗੋਰੇ ਭਾਜੀ ਦੇ ਲਈ ਕਿਨੂਆ ਬਣਾਉਣ ਲੱਗੀ ਸੀਗੀ, ਜਦ ਦੇਖਿਆ ਉਹ ਦੇ ਕਿਨੂਏ ਦੇ ਵਿੱਚ ਸੁੰਡੀਆਂ ਪੈ ਜਾਂਦੀਆਂ ਹੋਣੀਆਂ ਯਾਰ, ਪੈ ਜਾਂਦੀਆਂ, ਤਾਂ ਸਬਰ ਵੀ ਨਹੀਂ ਹੈਗਾ। ਦੱਸ ਭਲਾ ਜਾਲੇ ਲੱਗੇ ਹੋ ਆ, ਪਤਾ ਨਹੀਂ ਗੋਰੇ ਭਾਜੀ ਨੂੰ।